ਆਹ ਦੇਖ ਲਓ, ਮੇਰਾ ਬੰਦਾ ਅਨਲੀਗਲ ਤਰੀਕੇ ਨਾਲ ਜਨਾਨੀ।
ਦੋਸਤੋ, ਗੜੇ ਦੇ ਵਿੱਚ ਘਰ ਵਾਲੇ ਨੇ ਆਪਣਾ ਘਰ ਵਾਲਾ ਫੜਿਆ ਗੈਰ ਜਨਾਨੀ ਦੇ ਨਾਲ। ਆਹ ਦੇਖੋ ਜੀ, ਇੱਥੇ ਹੰਗਾਮਾ ਹੋ ਰਿਹਾ। ਮੌਕੇ ਦੀਆਂ ਤਸਵੀਰਾਂ ਜੀ, ਗੜੇ ਦੇ ਵਿੱਚ ਘਰ ਵਾਲੇ ਨੇ ਫੜਿਆ ਆਪਣਾ ਘਰ ਵਾਲਾ ਗੈਰ ਮਰਦ ਦੇ ਨਾਲ। ਆਹ ਦੇਖੋ ਜੀ, ਮੌਕੇ ਦੀਆਂ ਗੈਰ ਮਰਦ ਨਾਲ ਆਪਣੀ ਜਿਹੜਾ ਘਰ ਵਾਲਾ ਫੜਿਆ ਜਨਾਨੀ ਨੇ ਗੈਰ ਮਰਦ ਨਾਲ। ਸਾਲ ਹੋ ਗਿਆ, ਸ਼ਾਇਦ ਬਾਹਰ ਆ ਰਿਹਾ ਜੀ। ਦੇਖੋ ਮੌਕੇ ਦੀਆਂ ਤਸਵੀਰਾਂ, ਸਿੱਧੀਆਂ ਤਸਵੀਰਾਂ ਗੜੇ ਤੋਂ ਤੁਹਾਨੂੰ ਦਿਖਾ ਰਹੇ ਆ ਜੀ। ਦੇਖ ਸਕਦੇ ਹੋ।
ਆ ਦੇਖੋ, ਮਾਰਨ ਤੱਕ ਜਾ ਰਿਹਾ।
ਕੀ ਗੱਲਬਾਤ ਕੀ ਹੋਈ ਮੈਡਮ? ਕੀ ਸਾਰੀ ਗੱਲਬਾਤ
ਇਹ ਜਨਾਨੀ ਨੇ ਮੇਰਾ ਘਰ ਖਰਾਬ ਕੀਤਾ ਹੋਇਆ। ਦੇਖੋ, ਇਹ ਜਨਾਨੀ ਮੈਨੂੰ ਧਮਕੀਆਂ ਦਵਾਉਂਦੀ, ਕਹਿੰਦੀ ਮੈਂ ਤੈਨੂੰ ਛੱਡਣਾ ਨਹੀਂ, ਆਪਣੇ ਬੰਦੇ ਨੂੰ ਤਲਾਕ ਦੇ। ਨਹੀਂ ਜਾਣ ਦੇਣਾ ਮੈਂ। ਸ਼ਕਲ ਦਿਖਾ ਦੀ, ਸ਼ਕਲ ਦਿਖਾ। ਇਹ ਬੰਦੇ ਨੇ ਕੀ ਪਤਾ ਮੈਂ ਕਰਦੀ ਆ। ਮੈਂ ਤੈਨੂੰ ਵਿਆਹ ਕਰਾਇਆ ਹੋਇਆ, ਅਨਲੀਗਲ ਨਹੀਂ ਹੈਗੀ ਮੈਂ, ਅਨਲੀਗਲ ਨਹੀਂ ਹੈਗੀ ਮੈਂ, ਠੀਕ ਹੈ? ਉਹ ਨਿਕਲ ਗਿਆ। ਦੇਖੋ ਇਹਨੂੰ, ਇਹਨੂੰ ਕੋਈ ਸ਼ਰਮ ਨਹੀਂ ਹੈਗੀ।
ਮੈਡਮ, ਕੀ ਗੱਲਬਾਤ ਕੀ ਹੈ ਸਾਰੀ ਜੀ, ਦੱਸਿਓ।
ਇੱਕ ਸਾਲ ਤੋਂ ਬੰਦਾ ਮੈਨੂੰ ਚੀਟ ਕਰ ਰਿਹਾ।
ਤੁਸੀਂ ਅੱਜ ਕਿੱਥੇ ਫੜਿਆ, ਕੀ ਸੀਗਾ ਮਾਮਲਾ ਦੱਸੋ।
ਭਾਜੀ, ਅੱਜ ਵੀ ਇੱਥੇ ਗਲਤ ਤਰੀਕੇ ਨਾਲ ਅੰਦਰ ਦੋਨੋਂ ਸੀਗੇ, ਜਿਹੜੀ ਲੜਕੀ ਆਈ ਹੋਈ ਸੀ ਇਹ ਵਾਲੀ ਤੇ ਮੇਰਾ ਹਸਬੰਡ, ਦੋਨੋਂ ਉੱਪਰ ਗਲਤ ਮਤਲਬ ਰੂਮ ਦੇ ਵਿੱਚ ਕੰਡੀਸ਼ਨ ਦੇ ਵਿੱਚ ਸੀਗੇ।
ਜੀ। ਜੀ।
ਤੇ ਮੈਂ ਥੱਲੇ ਇਹਨਾਂ ਦੀ ਵੇਟ ਕਰ ਰਹੀ ਸੀ ਉਸ ਟਾਈਮ ਤੋਂ, ਕਿਉਂਕਿ ਇਹ ਮੈਂ ਜੇ ਇਹਨੂੰ ਅੰਦਰ ਜਾ ਕੇ ਪਕੜਦੀ, ਇਹਨੇ ਮੇਰੇ ਹੱਥੀ ਪੈਣਾ ਸੀ।
ਜੀ।
ਇਹ ਮੈਨੂੰ ਮਾਰਨ ਦੀ ਬਹੁਤ ਵਾਰੀ ਕੋਸ਼ਿਸ਼ ਕੀਤੀ ਭਾਜੀ, ਇਹਨੇ ਮੇਰਾ ਹ- ਗਲਾ ਘੁੱਟ ਕੇ ਮਾਰਨ ਤੱਕ ਦੀ ਕੋਸ਼ਿਸ਼ ਕੀਤੀ ਹੈ। ਮੈਂ ਆਪਣੀ ਜਾਨ ਬਚਾਉਣ ਦੇ ਕਰਕੇ ਹਾਂਜੀ, ਮੈਂ ਆਪਣੀ ਜਾਨ ਬਚਾਉਣ ਦੇ ਕਰਕੇ, ਆਪਣੇ ਛੋਟੇ ਜਿਹੇ ਬੱਚੇ ਕਰਕੇ ਮੈਂ ਆਪਣੇ ਪੇਕੇ ਰਹਿ ਰਹੀ ਹਾਂ।
ਹਸਬੰਡ ਨੇ ਤੁਹਾਡੇ ਨੇ?
ਹੱਥੋਂ ਮੁੱਕੀ ਹੋਇਆ।
ਪਰ ਇਹ ਕਿਵੇਂ ਦੇਖਦੇ ਹੋ ਜੀ, ਤੁਹਾਡੇ ਨਾਲ ਵਿਆਹ ਕਰਾਇਆ, ਤੁਹਾਡੇ ਨਾਲ ਹੀ ਲਾਵਾ ਫੇਰੇ ਲਏ, ਲੜਕੀ ਵੀ ਹੋ ਗਈ, ਅੱਜ ਜਿਹੜਾ ਉਹ ਬੰਦਾ ਉਹਦੀ ਹਮਾਇਤ ਕਰ ਰਿਹਾ, ਤੁਹਾਨੂੰ ਧੱਕੇ ਮਾਰ ਰਿਹਾ ਸਭ ਕੈਮਰੇ ਵਿੱਚ ਵੀ।
ਮਾਮਲਾ
ਇਹ ਬਸ ਮੈਨੂੰ ਗਲੋਂ ਲਾ ਕੇ ਸੁੱਟਣਾ ਚਾਹੁੰਦਾ ਹੈ। ਕਹਿੰਦਾ ਮੇਰੀ ਜਨਾਨੀ ਨਹੀਂ। ਇਹਦੇ ਕਹਿਣ ਨਾਲ ਮੈਂ ਜਨਾਨੀ ਨਹੀਂ ਰਹੀ। ਮੈਂ ਕੋਰਟ ਦੇ ਵਿੱਚ ਵਿਆਹ ਕਰਵਾਇਆ, ਮੈਂ ਇਹਦੇ ਤੇ ਕੋਈ ਅਨਲੀਗਲ ਮੈਂ ਕੁਛ ਹਾਂਜੀ ਹਾਂਜੀ ਭਾਜੀ, ਮੇਰੀ ਲਵ ਮੈਰਿਜ ਹੋਈ ਹੈ।
ਤੁਹਾਡੀ love marriage ਸੀ?
ਇਹ ਕਿੱਥੇ ਰਹਿੰਦੇ ਤੁਹਾਡੇ ਹਸਬੰਡ ਜਿਹੜੇ?
ਮੇਰੇ ਹਸਬੰਡ ਵੀ ਲੋਕਲ ਹੀ ਗੜੇ ਦੇ ਹੀ ਨੇ, ਕੈਂਟ ਰੋਡ ਤੇ ਰਹਿੰਦੇ ਨੇ। ਇਹਨਾਂ ਦਾ ਘਰ ਕੈਂਟ ਰੋਡ ਤੇ ਆ, ਮਕਾਨ ਨੰਬਰ ਤਿੰਨ ਸੌ ਛੱਤੀ।
ਅੱਛਾ ਜੀ। ਨਹੀਂ, ਹੁਣ ਇਹ ਮਤਲਬ ਤੁਹਾਡੇ ਨਾਲ ਕੋਈ ਚੱਲ ਰਿਹਾ, ਕੋਈ ਡਿਵੋਰਸ ਚੱਲ ਰਿਹਾ?
ਮੇਰੇ ਨਾਲ ਇਹ ਭਾਜੀ ਬਹੁਤ ਟੋਟਲੀ ਅਨਲੀਗਲ ਚੱਲ ਰਿਹਾ ਸਾਰਾ ਕੰਮ। ਮੇਰੇ ਤੇ ਨਜਾਇਜ਼ ਕਰ ਰਿਹਾ ਹਰ ਪਾਸਿਓਂ।
ਕੋਈ ਡਿਵੋਰਸ ਦਾ ਕੇਸ ਨਹੀਂ?
ਕੋਈ ਮੈਂ ਕਿਉਂ ਕੇਸ ਮੈਂ ਕਿਉਂ ਕਰਾਂਗੀ? ਮੇਰਾ ਬੱਚਾ ਭਾਜੀ, ਮੈਂ ਸੜਕਾਂ ਤੇ ਥੋੜੀ ਰੋਲਣਾ।
ਨਹੀਂ, ਤੁਹਾਡੇ ਹਸਬੰਡ ਨੇ ਨਹੀਂ ਕੀਤਾ ਤੁਹਾਡੇ ਕੇਸ ਕੋਈ ਜਾਂ ਕੋਈ ਐਸੀ?
ਨਹੀਂ, ਮੇਰੇ ਹਸਬੰਡ ਨੇ ਕੋਈ ਕੇਸ ਨਹੀਂ ਕੀਤਾ। ਸਿਰਫ ਸਾਡੀ ਲੜਾਈ ਹੋਈ ਸੀ ਤੇ ਅਸੀਂ ਇੱਕ ਦੂਜੇ ਦੇ, ਇਹਨੇ ਮੈਂ ਪਹਿਲੇ ਰਿਪੋਰਟ ਕੀਤੀ ਸੀ, ਇਹਨੇ ਮੇਰੇ ਖਿਲਾਫ ਕਰ ਦਿੱਤੀ। ਮੈਂ ਉੱਥੇ ਸਾਨੂੰ
ਦੇ ਬੰਦੇ ਕੰਮ ਇਹ ਉਹ ਕਰਵਾਉਂਦਾ।
ਅੱਛਾ ਜੀ।
ਹਾਂਜੀ।
ਕੌਣ ਸ਼ਰਾਬ ਦਾ ਕੰਮ ਕਰਦਾ ਜੀ?
ਮੈਂ ਤੁਹਾਨੂੰ ਵੀ ਲੱਗਦਾ ਪੁਲਿਸ ਇਸ ਕਰਕੇ ਤੁਹਾਡੀ ਗੱਲ ਨਹੀਂ ਸੁਣਦੀ।
ਤੇ ਤੁਸੀਂ ਉਸੇ ਜਵਾਈ ਦਾ ਲਵ ਆਪਣੀ ਬੇਟੀ ਦੀ ਮੈਰਿਜ ਕਰਵਾਤੀ ਸੀ?
ਹਾਂਜੀ, ਪਹਿਲੇ ਨਹੀਂ ਸੀ ਕਰਦਾ, ਇਹ ਹੁਣ ਕਰਦਾ। ਪਹਿਲੇ ਸਾਨੂੰ ਇਹ ਕਰਤੂਤਾਂ ਦਾ ਨਹੀਂ ਸੀ ਪਤਾ।
ਤੇ ਤੁਸੀਂ ਅੱਜ ਖੁੱਲ ਕੇ ਕਹਿ ਰਹੇ ਕਿ ਉਹ ਸ਼ਰਾਬ ਦਾ ਕੰਮ ਕਰਦਾ ਜੀ?
ਹਾਂਜੀ, ਉਹ ਸ਼ਰਾਬ ਦਾ ਕਰਦਾ। ਦੋ ਕੇਸਾਂ ਦੇ ਕੈਂਪ 'ਚ ਚੱਲਦੇ ਨੇ, ਕੈਂਪ ਠੇਕੇ ਵਾਲਿਆਂ ਨਾਲ।
ਇਹ ਕੈਂਪ ਦੇ ਰਹਿਣ ਵਾਲੇ ਆ?
ਨਹੀਂ, ਰਹਿਣ ਵਾਲੇ ਗੜੇ ਦੇ ਨੇ। ਕੈਂਪ 'ਚ ਸ਼ਰਾਬ ਲੈ ਕੇ ਆਂਦਾ ਹੋਣਾ ਹੈ। ਉੱਥੇ ਰਾਜ ਠੇਕੇ ਦੇ ਵਾਲਿਆਂ ਦੇ ਨਾਲ ਦੋ ਕੇਸ ਚੱਲਦੇ ਪਏ।
ਅੱਛਾ, ਉੱਥੇ- ਉੱਥੇ- ਉੱਥੇ ਫੜਿਆ ਗਿਆ?
ਹਾਂਜੀ, ਦੋ ਕੇਸ ਚੱਲਦੇ ਪਏ ਨੇ ਉਹਨਾਂ ਦੇ।
ਠੀਕ ਹੈ ਜੀ।
ਤੇ ਹੁਣ ਮੰਗ ਕੀ ਕਰਦੇ ਹੋ ਪ੍ਰਸ਼ਾਸਨ?
ਹੁਣ ਅਸੀਂ ਮੰਗ ਕਰਦੇ ਹਾਂ, ਸਾਡੇ ਨਾਲ ਇਨਸਾਫ ਹੋਣਾ ਚਾਹੀਦਾ ਇਸ ਗੱਲ ਦਾ। ਬਈ ਉਹਦੀ ਛੋਟੀ ਜਿਹੀ ਕੁੜੀ ਹੈ, ਜੇ ਅਸੀਂ ਅੱਜ ਇਹਨੂੰ ਤਲਾਕ ਦਿੰਦੇ ਆ, ਉਹ ਕਿਹਨੂੰ ਪਿਓ ਕਵੇਗੀ?
ਅੱਜ ਕੱਲ ਬਾਹਰ ਦੇ ਬੱਚਿਆਂ ਨੂੰ ਕੋਈ ਹਰਾਮ ਦੀ ਔਲਾਦ ਕਹਿੰਦਾ ਵੇ, ਅਸੀਂ ਉਹ ਨਹੀਂ ਕਹਿਣਾ ਚਾਹੁੰਦੇ। ਆਪਣਾ ਪਿਓ ਹੀ ਆਪਣੀ ਔਲਾਦ ਨੂੰ ਸਾਂਭੇ ਤੇ ਆਪਣਾ ਘਰ ਹੀ ਸਾਂਭੇ।
ਜੀ। ਦਿਖਾ ਕੇ ਕਾਫੀ ਹੀ ਜ਼ਿਆਦਾ ਪੇਚੀਦਾ ਹੁੰਦਾ ਹੋ।
ਨਹੀਂ ਸਰ, ਮੈਂ ਇਹਨੂੰ ਬਿਲਕੁਲ ਨਹੀਂ ਜਾਣਦੀ।
ਫਿਰ ਤੁਹਾਨੂੰ ਕਿੱਦਾਂ ਨਾਮ ਪਤਾ ਉਹਦਾ?
ਮੈਨੂੰ ਸ਼ੱਕ ਸੀਗਾ ਇਸ ਜਨਾਨੀ ਦੇ ਉੱਤੇ।
ਉਹਨਾਂ ਦਾ ਨਾਮ ਪਤਾ?
ਹਾਂਜੀ, ਉਹਦਾ ਨਾਮ ਪ੍ਰਿਆ ਹੈ।
ਠੀਕ ਹੈ।
ਉਹਦਾ ਨਾਮ ਪ੍ਰਿਆ ਹੈ। ਉਹ ਦੋ ਤਿੰਨ ਜਗ੍ਹਾ ਪਹਿਲੇ ਵੀ ਵਿਆਹੀ ਹੋਈ ਹੈ।
ਤੁਸੀਂ ਕਿਹੜੀ ਖਬਰ ਕਰਾਉਂਦੇ ਵੀ ਆਪਣੀ ਮਰਜ਼ੀ ਨਾਲ ਕਰਾਉਂਦੇ ਵੀ ਮੈਡਮ?
ਹਾਂਜੀ, ਬਿਲਕੁਲ ਆਪਣੀ ਕਿਸੇ ਚੀਜ਼ ਦਾ ਕੋਈ ਦਬਾਅ ਨਹੀਂ ਹੈ।
ਕੋਈ ਦਬਾਅ ਦਾ ਨਹੀਂ ਹੈ ਕਿਸੇ ਮੀਡੀਆ ਦਾ?
ਮੈਂ ਮਜਬੂਰ ਹੋ ਕੇ ਅੱਜ ਐਕਸ਼ਨ ਚੱਕਿਆ, ਮੈਂ ਚੱਕਣਾ ਨਹੀਂ ਸੀ। ਮੈਂ ਸੋਚਿਆ ਸੀ ਪਿਆਰ ਨਾਲ ਮੈਟਰ ਸੋਲਵ ਹੋ ਜੇ ਘਰ ਦੇ ਅੰਦਰ।
ਮਤਲਬ ਤੁਸੀਂ ਮੀਡੀਆ ਨੂੰ ਆਪਣੀ ਮਰਜ਼ੀ ਨਾਲ ਬੁਲਾਇਆ ਇੱਥੇ?
ਮੈਟਰ ਸੋਲਵ ਨਹੀਂ ਹੋ ਰਿਹਾ ਸੀਗਾ ਜੀ ਇਹ।
ਸਰ, ਮੈਨੂੰ ਤੇ ਵੈਸੇ ਮੰਨ ਲਓ ਲੜਾਈ ਹੋਈ ਨੂੰ ਸਾਲ ਹੋ ਗਿਆ, ਪਰ ਉਸ ਤੋਂ ਦੋ ਤਿੰਨ ਮਹੀਨੇ ਬਾਅਦ ਮੈਂ ਦੋ ਤਿੰਨ ਵਾਰੀ ਟਰਾਈ ਕੀਤਾ। ਇਸ ਬੰਦੇ ਨੇ ਦਬਾਅ ਪਾ ਕੇ ਉਹਨਾਂ ਬੰਦਿਆਂ ਨੂੰ ਚੁੱਪ ਕਰਾਤਾ ਕਿ ਅਸੀਂ ਨਹੀਂ ਕੋਈ ਗੱਲ ਕਰਨੀ।
ਜੀ।
ਗਲੋਂ ਲਾਹਣ ਦੀ ਕੋਸ਼ਿਸ਼ ਕੀਤੀ।
ਨਹੀਂ, ਤੁਹਾਡੇ ਕਿੰਨੇ ਬੇਬੀ ਤੁਸੀਂ ਦੱਸ ਰਹੇ ਹੋ?
ਮੇਰੀ ਇੱਕੋ ਹੀ ਗੁੜੀਆ ਹੈ ਜੀ।
ਪਰ ਇੱਕ ਕੁੜੀ ਹੈ, ਫਿਰ ਵੀ ਆਪਾਂ ਇਹ ਚੀਜ਼ ਕਰ ਰਹੇ ਹਾਂ, ਫਿਰ ਤਾਂ ਬੜੀ ਮਾੜੀ ਗੱਲ।
ਮੈਂ ਆਪਣੀ ਬੇਟੀ ਨੂੰ ਉਹਦੇ ਕੋਲ ਮਿਲਾਨ ਲੈ ਕੇ ਜਾਂਦੀ ਹਾਂ ਦੀ ਸ਼ੋਪ ਦੇ ਉੱਤੇ ਜਿੱਥੇ ਇਹ ਕੰਮ ਕਰਦਾ ਹੈ। ਉਹ ਜਨਾਨੀ ਨਜਾਇਜ਼ ਇੱਥੇ ਆ ਕੇ ਇਹਨੂੰ ਮਿਲਦੀ ਏ, ਪਰ ਇਹ ਉਹਨੂੰ ਵਾੜ ਲੈਂਦਾ, ਮੈਨੂੰ ਅੱਗੋਂ ਮਾਰਨ ਦੀਆਂ ਧਮਕੀਆਂ ਦਿੰਦਾ, ਕਹਿੰਦਾ ਤੂੰ ਚੱਲ।
ਅੱਛਾ, ਤੁਸੀਂ ਘਰੋਂ ਵੀ ਲੱਗ ਰਹਿੰਦੇ ਪਏ ਹੋ?
ਹਾਂਜੀ।
ਇਹ ਕਿੱਥੇ ਜੌਬ, ਕਿਹੜੀ ਜੌਬ, ਜਗ੍ਹਾ ਜੌਬ ਕਰਦੇ ਨੇ ਇਹ?
ਇੱਥੇ ਦੇ ਆਨੰਦ ਚੌਂਕ ਚ ਭਾਜੀ ਸ਼ੋਪ। ਮੈਨੂੰ ਭਾਜੀ ਸਾਲ ਹੀ ਹੋ ਗਿਆ।
ਤੇ ਤੁਸੀਂ ਆਪਣੇ ਘਰਦਿਆਂ ਨਾਲ ਨਹੀਂ ਗੱਲ ਕੀਤੀ, ਬ੍ਰਦਰ ਨਾਲ ਆਪਣੇ ਜਾਂ ਫੈਮਿਲੀ ਨਾਲ?
ਸਾਰਿਆਂ ਨੇ ਗੱਲ ਕਰ ਲਈ ਭਾਜੀ, ਸਾਰਿਆਂ ਦੇ ਹੱਥ ਚੁੱਕਦਾ ਹੈ, ਕਿਸੇ ਦੀ ਨਹੀਂ ਸੁਣਦਾ, ਕਿਸੇ ਦੀ ਨਹੀਂ, ਕਿਸੇ ਕੋਲ ਨਹੀਂ ਡਰਦਾ। ਤਾਂ ਹੀ ਤੇ ਮੈਂ ਤੁਹਾਡੇ ਹੈਲਪ ਲੈਣ ਵਾਸਤੇ ਆਈ ਹਾਂ।
ਨਹੀਂ, ਤੁਸੀਂ ਪੁਲਿਸ ਕੰਪਲੇਂਟ ਦਿਓਗੇ ਅੱਜ?
ਹਾਂਜੀ ਭਾਜੀ।
ਹੁਣ ਥਾਣੇ ਜਾ ਰਹੇ ਹੋ?
ਅੱਗੇ ਮੈਂ ਸੱਤ ਨੰਬਰ ਵਾਲਿਆਂ ਕੋਲ ਗਈ, ਸੱਤ ਨੰਬਰ ਵਾਲਿਆਂ ਨੇ ਮੇਰੀ ਮਾਂ ਨੂੰ ਦਬਾਅ ਪਾਇਆ ਕਿ ਤੂੰ ਆਪਣੀ ਕੁੜੀ ਦਾ ਘਰ ਨਹੀਂ ਵਸਣ ਦਿੰਦੀ। ਮੇਰੀ ਮਾਂ ਨੇ ਮੇਰਾ ਸਿਰ ਪਾਟਾ ਸੀ ਭਾਜੀ, ਮੇਰੇ ਕੋਲ ਤੁਰ ਕੇ ਨਹੀਂ ਜਾਇਆ ਜਾਂਦਾ ਸੀ, ਚੱਕਰ ਆਉਂਦੇ ਸੀ। ਅਸੀਂ ਪੂਰਾ ਹਫਤਾ ਜਾਂਦੇ ਰਹੇ, ਕਿਸੇ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ। ਅੱਜ ਅੱਕ ਕੇ ਘਰ ਬਹਿ ਕੇ ਵੇਟ ਕਰ ਕਰਕੇ ਬੰਦੇ ਨੂੰ ਇਹਨੂੰ ਸਮਝੌਤਾ ਵਾਸਤੇ ਕਹਿ ਕਹਿ ਕੇ ਇੱਥੋਂ ਤੱਕ ਮੈਂ ਆਈ ਆ ਕਿ ਮੈਨੂੰ ਤੁਹਾਡਾ ਸਾਥ ਚਾਹੀਦਾ। ਮੇਰੀ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ ਹੈਗੀ। ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ, ਹੁਣ ਤੁਸੀਂ ਮੇਰੀ ਦਰਖਾਸਤ ਅੱਗੇ ਪਹੁੰਚਾ ਸਕਦੇ ਹੋ, ਲੋਕਾਂ ਤੱਕ ਪਹੁੰਚਾ ਸਕਦੇ ਹੋ ਕਿ ਮੈਂ ਗਲਤ ਹਾਂ। ਇੱਕ ਬੰਦੇ ਨਾਲ ਜਿਹੜਾ ਮੈਂ ਇੰਨਾ ਕੁਝ ਸਹਿ ਕੇ ਵੀ ਕੰਪਰੋਮਾਈਜ਼ ਕਰਨ ਨੂੰ ਤਿਆਰ ਹਾਂ, ਮੇਰਾ ਬੰਦਾ ਦੇਖ ਲਓ ਕੀ ਕਰ ਰਿਹਾ।
ਤੁਸੀਂ ਤੇ ਇੱਕ ਭੈਣ ਦਾ ਰੋ ਰੋ ਕੇ ਬੁਰਾ ਹਾਲ ਆ ਦੇ ਸਕਦੇ।
ਬੁਰਾ ਹਾਲ ਹੋ।
ਮੇਰੀ ਕੁੜੀ ਦਾ ਸਿਰ ਪਾੜ ਕੇ ਅੱਧੀ ਰਾਤੀ ਡੇਢ ਵਜੇ ਕੱਢਿਆ, ਡੇਢ ਵਜੇ ਕੱਢਿਆ ਉਹਨੇ। ਖੂਨੋ ਖੂਨ ਹੋਈ ਕੁੜੀ ਮੇਰੀ। ਮੈਂ ਕੁੜੀ ਲਿਆਣ ਗਈ ਹਾਂ, ਮਤਲਬ ਛੋਟੀ ਛੇ ਸਾਲ ਦੀ ਕੁੜੀ ਹੈ, ਉਹਨੂੰ ਮੈਂ ਘਰੋਂ ਲਿਆਣ ਗਈ ਹਾਂ ਬੂਹਾ ਖੁਲਾ ਕੇ। ਉਹਨੇ ਸਾਨੂੰ ਮੈਨੂੰ ਵਾਲਾ ਤੋਂ ਫੜ ਕੇ ਥੱਲੇ ਢਾਹ ਲਿਆ ਵੇ ਤੇ ਮੁੰਡਿਆ ਮੇਰਾ ਨਾਲ ਸੀ ਪਿੱਛੇ, ਮੈਨੂੰ ਛਡਾਉਣ ਲੱਗਾ, ਉਹਨੂੰ ਗਲੇ ਤੇ ਗੋਡਾ ਰੱਖ ਲਿਆ, ਮੈਨੂੰ ਵਾਲਾ ਤੋਂ ਫੜ ਲਿਆ ਵੇ, ਵਾਲਾ ਤੋਂ ਫੜ ਕੇ ਉਹਨੇ ਢਾਹ ਲਿਆ ਵੇ। ਸਾਡੇ ਉਹਨੇ ਸ਼ਰਾਬ ਪੀਤੀ ਸੀ, ਉਹ ਚੰਗਾ ਹੱਟਾ ਕੱਟਾ, ਤੁਸੀਂ ਵੇਖਿਆ ਹੀ ਹੋਣਾ ਕਿਹੋ ਜਿਹੀ ਸਿਹਤ ਹੈ। ਸਾਡੇ ਵਰਗੇ ਦੀ ਤਾਂ ਅੱਗੇ ਕੰਬਣੀ ਸ਼ੁਰੂ ਹੋ ਜਾਂਦੀ ਹੈ। ਹੈਂ, ਕੁੜੀ ਸਾਡੀ ਚੀਕਾਂ ਮਾਰਦੀ ਪਈ ਸੀ, ਦੋਹਤਰੀ ਸਾਡੀ। ਉਹਨੂੰ ਅਸੀਂ ਉਹ ਫਿਰ ਜੋ ਸਾਡੇ ਕੋਲ ਆਇਆ ਅਸੀਂ ਵੀ ਕੀਤਾ, ਅਸੀਂ ਵੀ ਉਹਦਾ ਸਿਰ ਪਾੜਿਆ, ਫਿਰ ਉਹਨੇ ਛੱਡਿਆ ਸਾਨੂੰ, ਏਦਾਂ ਨਹੀਂ ਛੱਡਿਆ। ਮੇਰੀ ਕੁੜੀ ਦਾ ਸਿਰ ਪਾੜ ਕੇ ਭੇਜਿਆ, ਅਸੀਂ ਫਿਰ ਸਿਰ ਪਾੜਿਆ।
ਇਹ ਤੁਹਾਡੀ ਬੇਟੀ ਹੈ?
ਇਹ ਮੇਰੀ ਬੇਟੀ ਹੈ, ਵੱਡੀ ਬੇਟੀ। ਫਿਰ ਅਸੀਂ ਘਰ ਆ ਗਏ, ਅਸੀਂ ਫਿਰ ਘਰ ਆ ਗਏ ਆ। ਹਾਂਜੀ, ਉਹ ਸਾਡਾ ਦਿਮਾਗ ਸੀ, ਉਹ ਸਾਡੇ ਨਾਲ ਘੱਟ ਨਹੀਂ, ਮੈਨੂੰ ਜਿੱਥੇ ਕਿੱਥੇ ਨਹੀਂ ਉੱਥੇ ਕੁੱਟਣਾ ਸ਼ੁਰੂ ਕਰ ਦਿੰਦਾ। ਆਪਸ 'ਚ ਇਹਨਾਂ ਦੀ ਲੜਾਈ ਹੁੰਦੀ ਹੈ, ਮੈਂ ਘਰੋਂ ਖਰਚਾ ਦੇ ਦੇ।
ਨਹੀਂ, ਤੁਹਾਨੂੰ ਹੀ ਕੁੱਟਦਾ ਜੀ?
ਮੈਨੂੰ ਵੀ ਮਾਰਦਾ ਹੈ। ਮੇਰੇ ਮੁੰਡੇ ਨੂੰ ਵੀ ਕਿੰਨੇ ਵਾਰੀ ਮਾਰਿਆ, ਸਾਡੇ ਗਲੀ ਮਹੱਲੇ 'ਚ ਪਤਾ, ਮੇਰੇ ਮੁੰਡੇ ਨੂੰ ਵੀ ਕਿੰਨੇ ਵਾਰੀ ਮਾਰਿਆ।
ਨਹੀਂ, ਮਾਰਨ ਦਾ ਕਾਰਨ ਕੀ ਹੈ?
ਕਦੀ ਪੁਲਿਸ ਨੂੰ ਕੰਪਲੇਂਟ ਨਹੀਂ ਕੀਤੀ ਸੀ?
ਕਾਰਨ ਇਹ ਵੇ, ਮੇਰੇ ਕੋਲੋਂ ਜਗ੍ਹਾ ਮੰਗਦਾ, ਮੈਨੂੰ ਕਹਿੰਦਾ ਜਗ੍ਹਾ ਦੇ ਪੰਦਰਾਂ ਲੱਖ ਰੁਪਈਆ ਮੇਰੇ ਭਰਾਵਾਂ ਕੋਲੋਂ ਮੰਗਦਾ ਹੈ।
ਉਹਨਾਂ ਨੂੰ ਘਰ ਵਾੜ ਵਾੜ ਕੇ ਪੰਦਰਾਂ ਲੱਖ ਰੁਪਈਆ ਮੇਰੇ ਭਰਾ ਨੂੰ ਕਹਿੰਦਾ ਦੇ ਮੈਨੂੰ ਦੇ। ਮੇਰਾ ਬੰਦਾ ਮੰਗੇ ਜਾਂ ਨਾ ਮੰਗੇ, ਬੰਦਾ ਮੇਰਾ ਸਿਰ ਤੇ ਹੈ ਨਹੀਂ, ਉਹਨੂੰ ਤਿੰਨ ਸਾਲ ਹੋ ਗਿਆ ਮਰਿਆ।
ਕਦੋਂ ਤੋਂ ਮੰਗਦਾ ਪੈਸਾ ਤੁਹਾਡੇ ਕੋਲੋਂ?
ਇਹ ਜਦੋਂ ਦਾ ਮਤਲਬ ਕਿ ਇਹ ਲੜਾਈ ਤੋਂ ਪਹਿਲੇ ਦਾ।
ਤੇ ਤੁਹਾਡੇ ਕੋਲ ਪੈਸੇ ਮੰਗਦਾ, ਤੁਸੀਂ ਪੁਲਿਸ ਕੋਲ ਕੰਪਲੇਂਟ ਕੀਤੀ ਹੈ?
ਅਸੀਂ ਪੁਲਿਸ ਕੋਲ ਇਹ ਨਹੀਂ- ਅਸੀਂ ਪੁਲਿਸ ਕੋਲ ਕੋਈ ਕੰਪਲੇਂਟ ਨਹੀਂ ਕੀਤੀ। ਅਸੀਂ ਕਿਹਾ ਅੱਜ ਸੁਧਰਦਾ, ਕੱਲ ਸੁਧਰਦਾ, ਇਹ ਸੁਧਰਨ ਦਾ ਨਾਂ ਲੈਂਦਾ। ਅਸੀਂ ਜੇ ਕਹਿੰਦੇ ਆਪਣੇ ਮਾਪਿਆਂ ਕੋਲ ਹਿੱਸਾ ਮੰਗ, ਉਹਨਾਂ ਕੋਲ ਨਹੀਂ ਮੰਗਦਾ। ਕੁੜੀ ਨੂੰ ਅੱਗੇ ਕਹਿੰਦਾ ਤੇਰੀ ਮਾਂ ਨੇ ਜਾਣਾ ਮਾਰ, ਭਰਾ ਤੈਨੂੰ ਕੱਢ ਦੇਣਾ ਬਾਹਰ, ਭੈਣ ਤੇਰੀ ਇੱਕ ਜਿਹੜੀ ਲੂਲੀ ਹੈ ਉਹਨੂੰ ਬਾਹਰ ਕੱਢ ਦੇਣਾ ਸੀ, ਜਗ੍ਹਾ ਅਸੀਂ ਲੈ ਲੈਣੀ ਹੈ। ਹੁਣ ਇਹਨੇ ਕਦੀ ਕੁੜੀ ਨੂੰ ਨਹੀਂ ਪੁੱਛਿਆ ਵੀ ਤੂੰ ਕਿੱਥੇ ਬੈਠੀ ਹੈ, ਕਿਹੜੇ ਹਾਲ 'ਚ ਬੈਠੀ ਹੈ। ਛੇ ਸਾਲ ਦੀ ਕੁੜੀ ਹੈ, ਸਕੂਲ ਜਾਂਦੀ ਹੈ ਤੇ ਉਹਨੂੰ ਨਹੀਂ ਕਦੀ ਪੁੱਛਿਆ। ਇਹਨਾਂ ਨੂੰ ਪੁੱਛਿਆ ਜੇ ਇਹ ਮਿਲਦੀ ਹੈ, ਇਹਨੂੰ ਧਮਕੀਆਂ ਦਿੰਦਾ ਵੇ ਸਾਡੇ ਨਾਲ। ਜੇ ਮੈਂ ਦੁਕਾਨ ਅੱਗੋਂ ਲੰਘ ਕੇ ਜਾਂਦੀ ਹਾਂ, ਉਹੀ ਸਾਡੀ ਮਾਰਕੀਟ ਉਧਰੋਂ ਅਸੀਂ ਲੰਘ ਕੇ ਜਾਂਦੇ ਹਾਂ, ਵੇਖਦਾ ਬੜੇ ਹੋਰ ਸੁਭਾਅ ਨਾਲ ਹੈ ਸਾਡੇ ਕੋਲ, ਅੱਖਾਂ ਕੱਢ ਕੱਢ ਕੇ ਵੇਖਦਾ ਸਾਡੇ ਵੱਲ। ਅਸੀਂ ਕੀ ਕਰੀਏ, ਕਿੱਥੇ ਜਾਈਏ? ਮੁੰਡੇ ਮੈਨੂੰ ਉਹ ਧਮਕੀਆਂ ਦਿੰਦਾ, ਕਹਿੰਦਾ ਮੈਂ ਮਾਰ ਛੱਡਣਾ ਮੁੰਡੇ ਮੈਨੂੰ ਮਾਰ ਛੱਡਣਾ ਕਹਿੰਦਾ। ਇੱਕ ਇੱਕ ਮੇਰਾ ਮੁੰਡਾ ਹੈ।
ਤੁਹਾਨੂੰ ਪੁਲਿਸ ਦੀ ਹੈਲਪ ਲੈਣੀ ਚਾਹੀਦੀ ਹੈ।
ਪੁਲਿਸ ਸ- ਇਹ ਸ- ਸੱਤ ਨੰਬਰ ਵਾਲੇ ਸੁਣਦੇ ਹੀ ਨਹੀਂ ਸਾਡੇ। ਅਸੀਂ ਤਾਂ ਕਿੰਨੇ ਕਿੰਨੇ ਵਾਰੀ ਜਾ ਕੇ ਬੈਠੇ ਆ। ਪੁਲਿਸ ਨੇ ਸੱਤ ਨੰਬਰ ਵਾਲੇ ਸਾਡੀ ਅਹ, ਕਰਦੇ ਹੀ ਨਹੀਂ ਕੇਅਰ।
ਕਰੋ ਫੋਨ ਮੌਕੇ ਤੇ।
ਅਸੀਂ ਕੀ ਕਰੀਏ, ਅਸੀਂ ਕਿਹਨੂੰ ਦੱਸੀਏ ਜਾ ਕੇ?
ਅੱਜ ਕੀ ਗੱਲ ਹੋਈ?
ਅੱਜ ਗੱਲ ਹੁਣ ਇਹ ਅਸੀਂ ਕਿੰਨੇ ਦਿਨਾਂ ਦੇ ਸੁਣਦੇ ਪਏ ਆ ਵੀ ਇਹ ਜਨਾਨੀ ਰੱਖੀ ਹੋਈ ਹੈ, ਜਨਾਨੀ ਰੱਖੀ ਹੋਈ। ਜਨਾਨੀ ਰੱਖਣੇ ਨਜ- ਨਜਾਇਜ਼ ਕੰਮ ਹੈ। ਜਦ ਤੇਰਾ ਬੱਚਾ ਛੇ ਸਾਲ ਦੀ ਕੁੜੀ ਹੈ ਹੈ ਕੁੜੀ ਕੱਲ ਵੀ ਕੁੜੀ ਮਿਲਾਨ ਆਈ, ਉਹਨੂੰ ਬੁਖਾਰ ਚੜਦੇ ਪਏ ਨੇ, ਉਹ ਮਿਲਾਨ ਆਈ ਦੁਕਾਨ ਤੇ ਤੇ ਕਹਿੰਦੀ ਉੱਥੇ ਵੀ ਮੈਨੂੰ ਗਾਲਾਂ ਕੱਢਣ ਲੱਗ ਪਿਆ ਵੇ। ਉੱਥੇ ਵੀ ਹੱਥੀ ਪੈਣ ਨੂੰ ਘੱਟ ਨਹੀਂ ਕੀਤੀ ਇਹਨੇ। ਹੱਥੀ ਪੈਣੇ ਇਹ ਵੀ ਇੱਕ ਵਾਰੀ ਬੋਲੇ ਸਹੀ ਤੇ ਮੈਂ ਹੱਥੀ ਪਵਾਂ। ਇਹ ਹੱਥੀ ਜੋ ਚੜਦਾ ਉਹ ਮਾਰ ਦਿੰਦਾ ਵਾ।
ਮਤਲਬ ਇਹ ਲੜਾਈ ਦੀ ਗੱਲ ਵੱਖਰੀ ਹੈ ਕਿ ਅੱਜ ਜਿਹੜਾ ਮੈਟਰ ਹੈ, ਅੱਜ ਦਾ ਤੁਹਾਨੂੰ ਮੈਟਰ ਦਾ ਪਤਾ ਕੀ ਹੋਇਆ?
ਅੱਜ ਮੈਨੂੰ ਮੈਟਰ ਨਹੀਂ, ਮੈਂ ਕੰਮ ਤੋਂ ਆਈ ਹਾਂ, ਮੈਂ ਕੰਮ ਤੇ ਗਈ ਹੋਈ ਸੀ।
ਮਤਲਬ ਤੁਸੀਂ ਵੀ ਕੰਮ ਕਰਦੇ ਹੋ?
ਮੈਂ ਕੰਮ ਕਰਦੀ ਆ, ਮੈਂ ਰੋਟੀ ਬਣਾਉਂਦੀ ਆ ਲੋਕਾਂ ਦੀ, ਵਿਆਹਾਂ ਦੀ ਜਾਂ ਉਹੋ ਜੀ ਭੋਗਾਂ ਦੀ। ਮੈਂ ਉੱਥੋਂ ਆਈ ਹਾਂ ਸਿੱਧੀ ਰੋਟੀ ਬਣਾਉਂਦੀ।
ਇਹ ਤੁਹਾਡੀ ਬੇਟੀ ਨਾਲ ਤੁਹਾਡੀ ਗੱਲ ਨਹੀਂ ਹੋਈ? ਅੱਜ ਕੀ ਗੱਲ ਕੀ ਹੋਈ ਹੈ?
ਇਹੋ ਹੀ ਮੈਨੂੰ ਹੁਣੇ ਹੀ ਫੋਨ ਗਿਆ ਵੇ ਵੀ ਏਦਾਂ ਏਦਾਂ ਕਰਕੇ ਗੱਲ ਹੋਈ ਹੈ ਮੰਮੀ, ਵੀ ਉੱਥੇ ਇਸ ਤਰ੍ਹਾਂ ਕਰਕੇ ਵੜੇ ਨੇ ਤੇ ਮੈਂ ਪਿੱਛੇ ਚੱਲੀ, ਹੋਰ ਗੱਲ ਕੋਈ ਨਹੀਂ ਹੋਈ ਮੇਰੀ। ਮੈਂ ਤਾਂ ਸਵੇਰ ਸੱਤ ਵਜੇ ਦੀ।
ਹੁਣ ਤੁਸੀਂ ਅੱਜ ਕੰਪਲੇਂਟ ਕਰੋਗੇ ਇਸ ਮਾਮਲੇ ਦਾ?
ਹਾਂਜੀ, ਕੰਪਲੇਂਟ ਕਰਾਂਗੇ। ਜੇ ਸਾਡੀ ਸੱਤ ਨੰਬਰ ਵਾਲੇ ਕੰਪਲੇਂਟ ਨਾ ਸੁਣਨ ਤੇ ਅਸੀਂ ਕਿੱਥੇ ਜਾਈਏ, ਦੱਸੋ?
ਨਹੀਂ, ਉੱਚ ਅਧਿਕਾਰੀ ਵੀ ਨੇ, ਕਾਫੀ ਉੱਚ ਅਧਿਕਾਰੀ ਨੇ, ਉਹਨਾਂ ਨਾਲ
ਕੋਈ ਨਹੀਂ, ਜਿਹੜਾ ਪ੍ਰਭਦਿਆਲ ਕਿੰਨਾ ਭਗਤ ਹੈ, ਉਹ ਵੀ ਉਹਨੇ ਨਾਲ ਲਾਇਆ ਹੋਇਆ। ਪਹਿਲੇ ਉਹਦੇ ਕਮਰੇ 'ਚ ਲੈ ਕੇ ਜਾਂਦਾ ਸੀ ਸਾਨੂੰ, ਇੱਕ ਦੋ ਵਾਰੀ ਉਹਨੇ।
ਨਹੀਂ, ਤੁਸੀਂ ਪਾਰਟਿਕੂਲਰ ਇੱਕ ਵਿਅਕਤੀ ਦਾ ਨਾਮ ਲੈ ਕੇ ਉਹਦੇ ਤੇ ਐਲੀਗੇਸ਼ਨ ਲਾ ਰਹੇ ਹੋ ਕਿ ਤੁਹਾਡੇ ਕੋਲ ਕੋਈ ਪ੍ਰੂਫ ਹੈ ਕਿ ਉਹਨਾਂ ਨਾਲ ਰਲ ਕੇ ਉਹਨੇ ਸਪੋਰਟ ਕਰ ਰਹੇ ਨੇ?
ਹਾਂ, ਸਪੋਰਟ ਕਰ ਰਹੇ ਨੇ। ਜਿਹੜੇ ਬੰਦੇ ਨੂੰ ਉਹਨੇ ਕਿਹਾ ਹੈਗਾ ਵੇ ਬਈ ਮੈਂ ਕਿੰਨਾ ਇਹਨਾਂ ਕੋਲੋਂ ਜਗ੍ਹਾ ਲੈਣੀ ਹੈ, ਪੰਦਰਾਂ ਲੱਖ ਰੁਪਈਆ ਲੈਣਾ ਹੈ, ਉਸ ਬੰਦੇ ਨੂੰ ਮੈਂ ਪੁੱਛਿਆ, ਮੈਂ ਕਿਹਾ ਚਾਰ ਬੰਦਿਆਂ 'ਚ ਬਹਿ ਕੇ ਤੂੰ ਗੱਲ ਕਰੇਂਗਾ? ਕਹਿੰਦਾ ਆਂਟੀ ਮੈਂ ਨਹੀਂ ਕਰਾਂਗਾ। ਮੈਂ ਕਿਹਾ ਫਿਰ ਇਹ ਤੁਹਾਡੀ ਕੋਈ ਗੱਲ ਨਹੀਂ ਨਾ ਹੈਗੀ। ਜੇ ਤੁਹਾਡੇ ਤੁਸੀਂ ਮੇਰੇ ਨਾਲ ਗੱਲ ਕਰ ਰਹੇ ਹੋ, ਤੁਸੀਂ ਇੱਕ ਬੰਦਿਆਂ 'ਚ ਵੀ ਬਹਿ ਕੇ ਗੱਲ ਕਰ ਸਕਦੇ ਹੋ।